ਹਾਂਜੀ, ਤੁਹਾਡਾ ਸਾਰਿਆਂ ਦਾ ਸਿੱਧੂ ਮਣੀ ਵਲੌਗ ਚੈਨਲ ਵਿੱਚ ਸਵਾਗਤ ਹੈ ਜੀ। ਹੋਪ ਸੋ ਤੁਹਾਨੂੰ ਪੁਰਾਣੀਆਂ ਵੀਡੀਓ ਬਹੁਤ ਪਸੰਦ ਆਈਆਂ ਹੋਣਗੀਆਂ ਤੇ ਉਹਨਾਂ ਵਿੱਚੋਂ ਅਸੀਂ ਅੱਜ ਇੱਕ ਵੀਡੀਓ ਤੁਹਾਡੀ ਨੌਲੇਜ ਲਈ ਹੋਰ ਬਣਾ ਰਹੇ ਹਾਂ, ਜਿਹੜੇ ਕੁਝ ਤੱਕ ਲੋਕਾਂ ਨੂੰ ਪਤਾ ਹੀ ਹੋਣਾ, ਕੁਝ ਜਿਵੇਂ ਇੰਡੀਆ 'ਚ ਬੈਠੇ ਨੇ ਆਪਣੇ ਭਰਾ, ਸੱਜਣ ਜਾਂ ਰਿਸ਼ਤੇਦਾਰ। ਅੱਜ ਵੀਡੀਓ ਤੁਹਾਨੂੰ ਦਿਖਾਵਾਂਗੇ। ਅਸੀਂ ਆਏ ਹਾਂ, ਪਿੱਛੇ ਤੁਸੀਂ ਦੇਖ ਰਹੇ ਹੋ ਪੈਟਰੋਲ ਪੰਪ, ਜਿਹਦੇ ਇੱਥੇ ਨੂੰ ਕਹਿੰਦੇ ਆ ਗੈਸ ਸਟੇਸ਼ਨ ਕਹਿੰਦੇ ਆ ਪੈਟਰੋਲ ਪੰਪ ਨੂੰ। ਤੇ ਇੱਥੇ ਤੁਹਾਨੂੰ ਦਿਖਾਵਾਂਗੇ, ਅਸੀਂ ਆਏ ਹਾਂ ਬਿਗ laundry, ਜਿੱਥੇ ਕੱਪੜੇ ਧੋਤੇ ਜਾਂਦੇ ਆ। ਆਜੋ ਤੁਹਾਨੂੰ ਦਿਖਾ ਕੇ ਲਿਆਉਂਦੇ ਆ। ਆ ਜਿਵੇਂ ਪੈਟਰੋਲ ਪੰਪ ਆ ਈਸੋ ਕੰਪਨੀ ਦਾ, ਸੌ ਦਾ। ਤੇ ਆਪਾਂ ਇੱਥੇ ਅੱਜ ਕੰਬਲ ਧਵਾਉਣ ਆਏ ਆ, ਧਵਾਉਣ ਨਹੀਂ, ਧੋਣ ਹੀ ਆਏ ਆ ਮਤਲਬ। ਤੇ ਆ ਵੱਖਰੇ ਵੱਖਰੇ ਹੁੰਦੇ ਆ, ਜਿਵੇਂ ਆ ਵੀਹ ਕਿਲੋ ਦਾ, ਜੇ ਕੱਪੜੇ ਘੱਟ ਆਪਾਂ ਧੋਣੇ ਆ ਉਹ ਨੌਂ ਕਿਲੋ ਦੇ ਵਿੱਚ ਧੋਂਦੇ, ਇਹਦਾ ਪ੍ਰਾਈਸ ਵੀ ਘੱਟ, ਇਹਨਾਂ ਸਾਢੇ ਪੰਜ ਪਾਉਂਡ ਆ, ਵੀਹ ਕਿਲੋ ਵਾਲੀ ਦਾ ਸਾਢੇ ਗਿਆਰਾਂ ਪਾਉਂਡ ਆ। ਤੇ ਜਿਹੜੀ ਆ ਬਣੀ ਇਹ ਡਰਾਈ ਵਾਲੇ ਕੱਪੜੇ ਆਪਾਂ ਸੁਕਾਉਣੇ ਹੋਣ ਤੇ ਬਹੁਤ ਫਾਇਦਾ ਰਹਿ ਜਾਂਦਾ। ਕਈ ਵਾਰੀ ਕੋਈ ਕਿਰਾਏਦਾਰ ਆਪਾਂ ਨੂੰ ਕੱਪੜੇ ਨਹੀਂ ਧੋਣ ਦਿੰਦਾ ਗਾ ਜਾਂ ਵੱਡੇ ਕੰਬਲ ਨਹੀਂ ਧੋਣ ਦਿੰਦਾ ਗਾ। ਮਸ਼ੀਨਾਂ ਵੈਸੇ ਨੋਰਮਲ ਆਪਣੇ ਘਰਾਂ 'ਚ ਮਸ਼ੀਨਾਂ ਨਿੱਕੀਆਂ ਹੁੰਦੀਆਂ ਨੇ ਤੇ ਆਪਾਂ ਇੱਥੇ ਆ ਕੇ ਆਪਣੇ ਕੰਬਲ ਜਾਂ ਵੱਡੀ ਰਜਾਈ ਕਈ ਧੋਣ ਵਾਲੀਆਂ ਹੁੰਦੀਆਂ, ਇੱਥੇ ਆਪਾਂ ਆ ਕੇ ਧੋ ਸਕਦੇ ਹਾਂ। ਜਿਵੇਂ ਕੰਮ ਵਾਲੇ ਕੱਪੜੇ ਜ਼ਿਆਦਾਤਰ ਕੰਸਟਰਕਸ਼ਨ 'ਚ ਜ਼ਿਆਦਾ ਕੱਪੜੇ ਲਿਬੜੇ ਹੁੰਦੇ ਆ ਤੇ ਵਾਸ਼ਿੰਗ ਮਸ਼ੀਨ 'ਚ ਨਹੀਂ ਧੋਤੇ ਜਾਂਦੇ, ਉਹ ਵੀ ਆਪਾਂ ਇੱਥੇ ਲਿਆ ਕੇ ਧੋ ਸਕਦੇ ਹਾਂ ਸਾਢੇ ਪੰਜਾਂ ਪਾਉਂਡਾਂ ਦੇ ਵਿੱਚ। ਤੇ ਜਿਹੜੀ ਸਰਫ ਵਗੈਰਾ ਉਹ ਸਾਰਾ ਕੁਝ ਇਨਕਲੂਡ ਹੀ ਹੁੰਦਾ ਸਾਢੇ ਪੰਜਾਂ ਦੇ ਵਿੱਚ। ਆਪਾਂ ਨੂੰ ਸਰਫ ਦੀ ਕੋਈ ਚੀਜ਼ ਦੀ ਲੋੜ ਨਹੀਂ ਘਰੋਂ ਲੈ ਕੇ ਆਉਣ ਦੀ, ਸਿਰਫ ਆਪਾਂ ਕੱਪੜੇ ਲੈ ਕੇ ਆਉਣੇ ਆ। ਤੇ ਇਹਨਾਂ ਵੀ ਪੰਦਰਾਂ ਤੋਂ ਵੀਹ ਮਿੰਟ ਲੱਗਦੇ ਆ ਤੇ ਉਹ ਆਪਾਂ ਵਿੱਚ ਮੈਸੇਜ ਲਾ ਦੇਣਾ ਆਪਾਂ ਫੋਨ ਨੰਬਰ, ਜਦੋਂ ਪੰਜ ਮਿੰਟ ਰਹਿ ਜਾਣੇ ਆਪਣਾ ਫੋਨ ਤੇ ਮੈਸੇਜ ਆ ਜਾਏਗਾ ਵੀ ਤੇ ਆਪਾਂ ਜੇ ਆਪਾਂ ਕੱਪੜੇ ਪਾ ਕੇ ਘਰੇ ਵੀ ਜਾਣਾ ਤੇ ਪੰਜ ਮਿੰਟ ਦੇ ਵਿੱਚ ਆਪਾਂ ਆ ਸਕਦੇ ਹਾਂ। ਤੇ ਆਹ ਦੇਖੋ, ਆਹ ਨੇੜੇ ਘਰ ਆ। ਯੂਕੇ ਦੇ ਲੋਕੀ ਬਹੁਤ ਫਾਇਦਾ ਚੱਕਦੇ ਆ। ਹੁਣ ਮੇਰੇ ਮਗਰ ਦੋ ਕਾਰਾਂ ਵੇਟਿੰਗ 'ਚ ਖੜੀਆਂ, ਇੱਕ ਉਹ ਖੜੀ ਹੋਈ ਆ ਤੇ ਇੱਕ ਉਹ ਸਾਹਮਣੇ ਗੱਡੀ ਖੜੀ ਹੋਈ ਆ। ਤੇ ਜ਼ਿਆਦਾਤਰ ਆ ਕੇ ਲੋਕੀ ਹੁਣ ਗਰਮੀਆਂ ਦੇ ਵਿੱਚ ਕੰਬਲ ਸਟਾਰਟ ਹੋ ਗਏ ਆ ਤੇ ਲੋਕੀ ਵਾਸ਼ ਕਰਕੇ ਹੀ ਯੂਜ਼ ਕਰਦੇ ਆ।